ਸਜਾਉਂਦਾ ਹੈ, ਮੁਕਟ ਨੂੰ ਸਜਾਉਂਦਾ ਹੈ, ਇਸੇ ਤਰ੍ਹਾਂ ਉਸ ਸਾਧੂ ਨੇ ਜਟਾਂ ਸਜਾਈਆਂ ਹੋਈਆਂ ਸਨ। ਬੈਠਿਓ ਹਿਰਦੈ ਭਗਤ ਜਗਦੀਸ਼ਾ, ਤੇ ਬੈਠ ਕਰਕੇ, ਬੜੀ ਸ਼ਾਂਤੀ ਦੇ ਨਾਲ ਬੈਠ ਕਰਕੇ ਉਹ ਜਗਦੀਸ਼ ਦੀ, ਪ੍ਰਮਾਤਮਾ ਦੀ, ਵਾਹਿਗੁਰੂ ਦੀ ਬੰਦਗੀ ਦੇ ਕਰ ਰਿਹਾ ਸੀ, ਪ੍ਰਮਾਤਮਾ ਦੇ ਗੁਣ ਗਾ ਰਿਹਾ ਸੀ। ਤਿਨਹਿ ਬਿਲੋਕ ਠਾਢ ਹੋਏ ਰਹੇ, ਮੁਝ ਸੋ ਅਸ ਬਚ ਕੋਮਲ ਕਹੇ। ਤੇ ਭਾਈ ਬਾਲਾ ਜੀ ਅੱਗੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਦੱਸਦੇ ਹਨ ਕਿ ਪਾਤਸ਼ਾਹ, ਜਦ ਅਸੀਂ ਉਹਨਾਂ ਸਾਧੂਆਂ ਕੋਲ ਗਏ ਤਾਂ ਗੁਰੂ ਨਾਨਕ ਪਾਤਸ਼ਾਹ ਤੇ ਅਸੀਂ, ਭਾਵ ਭਾਈ ਬਾਲਾ ਜੀ, ਉੱਥੇ ਸ਼ਾਂਤ ਉੱਥੇ ਖੜੇ ਰਹੇ। ਮੁਝ ਸੋ ਅਸ ਬਚ ਕੋਮਲ ਕਹੇ। ਤੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਬਨਜ ਭਲੋ ਹਮ ਇਹ ਠਾਂ ਪਾਇਓ, ਯਾ ਕੋ ਤਜਨੋ ਮਨ ਨਹਿ ਭਾਇਓ। ਤੇ ਪਾਤਸ਼ਾਹ ਕਹਿਣ ਲੱਗੇ ਕਿ ਭਲਾ ਸੌਦਾ, ਲਾਹੇ ਵਾਲਾ ਸੌਦਾ ਤਾਂ ਆਪਾਂ ਨੂੰ ਇੱਥੇ ਹੀ ਮਿਲ ਗਿਆ ਹੈ। ਯਾ ਕੋ ਤਜਨੋ ਮਨ ਨਹਿ ਭਾਇਓ। ਤੇ ਪਾਤਸ਼ਾਹ ਕਹਿਣ ਲੱਗੇ, ਇਸ ਨੂੰ ਛੱਡਣ ਦਾ ਹੁਣ ਚਿੱਤ ਨਹੀਂ ਕਰਦਾ ਹੈ। ਸਾਧ ਸੰਗਤ, ਸਾਧੂ ਸੰਤਾਂ ਦੀ, ਮਹਾਂਪੁਰਸ਼ਾਂ ਦੀ ਸੇਵਾ ਕਰਨੀ, ਬੰਦਗੀ ਵਾਲੀਆਂ ਰੂਹਾਂ ਦੀ ਸੇਵਾ ਕਰਨੀ, ਇਹ ਸਭ ਤੋਂ ਇਹ ਵੱਡਾ ਕਾਰਜ ਹੈ, ਸਭ ਤੋਂ ਵੱਡੀ ਇਹ ਸੇਵਾ ਹੈ। ਤੇ ਪਾਤਸ਼ਾਹ ਆਖਦੇ ਹਨ ਕਿ ਸਭ ਤੋਂ ਲਾਹੇ ਵਾਲਾ ਸੌਦਾ ਤਾਂ ਇਹੀ ਹੈ, ਪਾਏ ਅਮੋਲ ਜੋ ਮਗ ਮਹਿ ਹੀਰਾ, ਫਟਕ ਨਾ ਬਨਜਹਿ ਜੇ ਮਤ ਧੀਰਾ। ਤੇ ਪਾਤਸ਼ਾਹ ਭਾਈ ਬਾਲਾ ਜੀ ਨੂੰ ਆਖਦੇ ਹਨ, ਭਾਈ ਇਹ ਤਾਂ ਸਾਨੂੰ ਅਮੁੱਲ ਹੀਰਾ ਹੀ ਮਿਲ ਗਿਆ ਹੈ। ਭਾਵ ਕਿ ਇਸ